ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। auckland ਪੁਲਿਸ ਇਸ ਵੇਲੇ ਮਦਦ ਮੰਗ ਰਹੀ ਹੈ ਆਮ ਪਬਲਿਕ ਦੀ, ਜਿਨ੍ਹਾਂ ਦੇ ਵੱਲੋਂ ਸੋਮਵਾਰ ਸ਼ਾਮੀ ਨਾਰਥ ਵੈਸਟਰਨ ਮੋਟਰਵੇ ਦੇ ਉੱਤੇ ਇੱਕ ਘਟਨਾ ਨੂੰ ਦੇਖਿਆ ਗਿਆ। ਜੀ ਹਾਂ, ਇਹ ਘਟਨਾ ਸੋਮਵਾਰ ਸ਼ਾਮੀ 6:35 ਮਿੰਟ ਦੇ ਕਰੀਬ ਨਾਰਥ ਵੈਸਟਰਨ ਮੋਟਰਵੇ ਮੈਸੀ ਦੇ ਨਜ਼ਦੀਕ ਹੋਈ, ਜਿੱਥੇ ਕਿ ਰੋਡ ਰੇਜ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਦੋ ਵਾਹਨ, ਇੱਕ ਵੈਨ ਤੇ ਇੱਕ ਕਾਰ ਦੇ ਵਿੱਚ ਸਵਾਰ ਲੋਕਾਂ ਦੇ ਵੱਲੋਂ ਆਪਸ ਦੇ ਵਿੱਚ ਗਾਲੀ ਗਲੋਚ ਕੀਤਾ ਗਿਆ, ਲੜਾਈ ਕੀਤੀ ਗਈ। ਇਸ ਮਾਮਲੇ ਦੇ ਵਿੱਚ ਦੋ ਜਾਣੇ ਜ਼ਖਮੀ ਵੀ ਹੋ ਗਏ। ਪ੍ਰਤੱਖਦਰਸ਼ੀਆਂ ਦੇ ਮੁਤਾਬਿਕ ਇਹ ਦੋਨੋਂ ਵਾਹਨ ਮੌਕੇ ਤੋਂ ਵਾਪਸ ਚਲੇ ਗਏ। ਪੁਲਿਸ ਦੇ ਆਉਣ ਤੱਕ ਉੱਥੇ ਕੋਈ ਵੀ ਨਹੀਂ ਸੀ। ਹਾਲਾਂਕਿ ਪੁਲਿਸ ਦੇ ਮੁਤਾਬਿਕ ਇਹਨਾਂ ਦੋਨਾਂ ਪਾਰਟੀਆਂ ਦੇ ਨਾਲ ਗੱਲਬਾਤ ਕੀਤੀ ਜਾ ਚੁੱਕੀ ਹੈ, ਪਰ ਉਹ ਜਾਣਨਾ ਚਾਹੁੰਦੇ ਨੇ ਕਿ ਆਖਰ ਇਸ ਮੌਕੇ ਹੋਇਆ ਕੀ ਸੀ। ਫਿਲਹਾਲ ਪੁਲਿਸ ਦੇ ਮੁਤਾਬਿਕ ਆਮ ਪਬਲਿਕ ਨੂੰ ਕਿਹਾ ਜਾ ਰਿਹਾ ਹੈ ਜਾਂ ਪ੍ਰਤੱਖਦਰਸ਼ੀ ਜੋ ਕਿ ਉੱਥੇ ਮੌਜੂਦ ਸਨ, ਜੇਕਰ ਕਿਸੇ ਨੂੰ ਵੀ ਕੋਈ ਜਾਣਕਾਰੀ ਹੋਵੇ ਤਾਂ ਉਹ 105 ਨੰਬਰ ਤੇ ਸੰਪਰਕ ਕਰਨ ਤੇ ਪੁਲਿਸ ਨੂੰ ਇਹ ਜਾਣਕਾਰੀ ਦੇਣ।